ਦੋਸਤੋ, ਕੇਜਰੀਵਾਲ ਦੀ ਹਾਰ ਦਾ ਰੌਲਾ ਜਿਹੜਾ ਹੈ ਇਹ ਪੂਰੇ ਭਾਰਤ ਵਿੱਚ ਪੈ ਰਿਹਾ ਹੈ, ਸਾਰੀਆਂ ਸਿਆਸੀ ਪਾਰਟੀਆਂ 'ਚ ਪੈ ਰਿਹਾ ਹੈ ਔਰ ਇਸ ਤੋਂ ਇਲਾਵਾ ਹੋ ਸਕਦਾ ਹੈ ਕੁਛ ਵਿਦੇਸ਼ਾਂ ਦੇ ਵਿੱਚ ਵੀ ਇਸ 'ਤੇ ਚਰਚਾ ਚੱਲ ਰਹੀ ਹੋਵੇ, ਕਿਉਂਕਿ ਜਿਸ ਧੂਮ-ਧਾਮ ਦੇ ਨਾਲ ਉਹ ਆਇਆ ਸੀ ਕਿ ਉਸਨੇ ਇੱਕ ਜਿਹੜੀ ਸਿਆਸੀ ਆ ਸਿਆਸਤ ਹੈ ਉਸ ਨੂੰ ਬਦਲਣਾ ਹੈ, ਤੇ ਉਸ ਐਂਗਲ ਤੋਂ ਉਹ ਬਹੁਤ ਇੰਪੋਰਟੈਂਟ ਸੀ। ਇਹ ਜਿਹੜੀ ਹਾਰ ਹੈ ਇਸ ਨੂੰ ਕਈ ਐਂਗਲਾਂ ਤੋਂ ਦੇਖਿਆ ਜਾ ਸਕਦਾ ਹੈ। ਜੇ ਮੈਂ ਕੇਜਰੀਵਾਲ ਦੇ ਐਂਗਲ ਤੋਂ ਹੀ ਦੇਖਾਂ ਤਾਂ ਇਹ ਵਾਕਿਆ ਹੀ ਉਸ ਲਈ ਇੱਕ ਬਹੁਤ ਕਰਾਰੀ ਹਾਰ ਹੈ, ਜਿਸ ਦਾ ਕਿ ਸ਼ਾਇਦ ਉਸਨੇ ਕਦੇ ਸੁਪਨਾ ਵੀ ਲਿਆ ਨਹੀਂ ਹੋਣਾ ਔਰ ਉਹ ਦਿੱਲੀ ਦੇ ਵਿੱਚ ਇਸ ਤਰ੍ਹਾਂ ਵਿਚਰ ਰਿਹਾ ਸੀ ਜਿਵੇਂ ਜਿੱਤ ਤਾਂ ਉਹਦੀ ਹੈ, ਬਾਕੀ ਤਾਂ ਸਭ ਇਲੈਕਸ਼ਨ ਲੜਨ ਲਈ ਆਏ ਨੇ। ਪਰ ਲੋਕਾਂ ਨੇ ਇਹ ਦੱਸ ਦਿੱਤਾ ਕਿ ਅਸਲ ਤਾਕਤ ਜਿਹੜੀ ਹੈ ਉਹ ਲੋਕਾਂ ਕੋਲ ਹੁੰਦੀ ਹੈ, ਕਿਸੇ ਸਿਆਸੀ ਪਾਰਟੀ ਕੋਲ ਨਹੀਂ ਔਰ ਕਿਸੇ ਸਿਆਸੀ ਨੇਤਾ ਕੋਲ ਨਹੀਂ ਹੁੰਦੀ। ਸੋ ਦੋਸਤੋ, ਇਹ ਜਿਹੜੀ ਹਾਰ ਹੈ ਇਹ ਇਸ ਕਰਕੇ ਵੀ ਮਹੱਤਵਪੂਰਨ ਹੈ ਕਿ ਇਹ ਹਾਰ ਇਕੱਲੇ ਕੇਜਰੀਵਾਲ ਦੀ ਹਾਰ ਨਹੀਂ ਹੈ। ਮੈਂ ਇਸ ਨੂੰ ਇੰਡੀਆ ਗਠਬੰਧਨ ਦੀ ਹਾਰ ਵੀ ਕਹਿ ਸਕਦਾ ਹਾਂ, ਮੈਂ ਇਸ ਨੂੰ ਹੋਰ ਸਿਆਸੀ ਪਾਰਟੀਆਂ ਦੇ ਲਈ ਇੱਕ ਸਬਕ ਵੀ ਕਹਿ ਸਕਦਾ ਹਾਂ। ਮੈਂ ਇਸ ਦਾ ਜਿਹੜਾ ਅਸਰ ਹੈ ਉਹ ਬਿਹਾਰ 'ਚ ਵੀ ਦੇਖ ਰਿਹਾ, ਮੈਂ ਇਸ ਦਾ ਅਸਰ ਜਿਹੜਾ ਉਹ ਪੰਜਾਬ 'ਚ ਵੀ ਦੇਖ ਰਿਹਾ। ਸੋ ਇਸ ਕਰਕੇ ਇਹ ਹਾਰ ਬਹੁਤ ਵੱਡੀ ਹੈ। ਸੋ ਦੋਸਤੋ, ਕੇਜਰੀਵਾਲ ਨੇ ਜੋ ਕੁਝ ਵੀ ਹੁਣ ਤੱਕ ਕੀਤਾ ਹੈ ਉਸ ਦਾ ਜੇ ਆਪਾਂ ਲੇਖਾ ਜੋਖਾ ਕਰੀਏ ਤਾਂ ਸ਼ਾਇਦ ਉਹ ਬਹੁਤ ਕਾਹਲੀ ਵਿੱਚ ਸੀ, ਕਿਉਂਕਿ ਉਸ ਨੂੰ ਸਫਲਤਾ ਬਹੁਤ ਜਲਦੀ ਮਿਲ ਗਈ ਸੀ ਔਰ ਉਹ ਸਫਲਤਾ ਵੀ ਦਿੱਲੀ ਵਿੱਚ ਮਿਲੀ ਔਰ ਲਗਾਤਾਰ ਮਿਲਦੀ ਰਹੀ ਔਰ ਉਹਦੀ ਸਰਕਾਰ ਉੱਥੇ ਦਸ ਸਾਲ ਦੇ ਲਗਭਗ ਉਸ ਦਾ ਸ਼ਾਸਨ ਜਿਹੜਾ ਰਿਹਾ। ਉਹ ਉਸ ਨੂੰ ਇਸ ਤਰ੍ਹਾਂ ਮੰਨਣ ਲੱਗਾ ਕਿ ਜਿਸ ਤਰ੍ਹਾਂ ਹੁਣ ਉਹ ਜਿੱਥੇ ਵੀ ਜਾਵੇਗਾ ਲੋਕ ਉਸ ਦਾ ਜਿਹੜਾ ਉਹ ਬਾਹਾਂ ਉਸਾਰ ਕੇ ਉਲਾਰ ਕੇ ਉਸ ਦਾ ਜਿਹੜਾ ਸਵਾਗਤ ਕਰਨਗੇ। ਜਦ ਵੀ ਕਿਤੇ ਇਲੈਕਸ਼ਨ ਹੁੰਦੀ, ਚਾਹੇ ਉਹ ਗੁਜਰਾਤ ਦੀ ਹੋਵੇ ਜਾਂ ਰਾਜਸਥਾਨ ਦੀ ਹੋਵੇ ਜਾਂ ਕਿਸੇ ਹੋਰ ਸੂਬੇ ਵਿੱਚ ਹੁੰਦੀ ਹੋਵੇ, ਤਾਂ ਉਹ ਫਟਾਫਟ ਉਸ ਦੀ ਤਿਆਰੀ ਕਰਨ ਲੱਗ ਪੈਂਦਾ ਕਿ ਮੈਂ ਉੱਥੇ ਵੀ ਜਿਹੜੇ ਆਪਣੇ ਉਮੀਦਵਾਰ ਹੈ ਉਹ ਖੜ੍ਹੇ ਕਰਾਂਗਾ। ਇਹ ਇੱਕ ਚੰਗੀ ਭਾਵਨਾ ਹੈ, ਇਹ ਰੱਖਣੀ ਵੀ ਚਾਹੀਦੀ ਹੈ, ਪਰ ਇੰਨੀ ਕਾਹਲੀ ਵਿੱਚ ਨਹੀਂ ਜਾਣਾ ਚਾਹੀਦਾ, ਕਿਉਂਕਿ ਦੇਸ਼ ਬਹੁਤ ਵੱਡਾ ਹੈ ਔਰ ਇਸ ਦੇਸ਼ ਦੇ ਵਿੱਚ ਜੇ ਤੁਸੀਂ ਇੱਕ ਰਾਸ਼ਟਰੀ ਪਾਰਟੀ ਬਣਨਾ ਹੈ ਤਾਂ ਉਸ ਦੇ ਲਈ ਕੁਝ ਸਮਾਂ ਤਾਂ ਲੱਗਣਾ ਹੀ ਲੱਗਣਾ ਹੈ। ਸੋ ਮੈਂ ਸਮਝਦਾ ਹਾਂ ਕਿ ਉਹ ਜਿਹੜਾ ਇਸ ਦਾ ਕਿਤੇ ਵੀ ਜਾ ਕੇ ਆਪਣੇ ਉਮੀਦਵਾਰ ਖੜ੍ਹੇ ਕਰ ਦੇਣਾ, ਉਸਨੇ ਇੱਕ ਰਾਸ਼ਟਰੀ ਸਿਆਸਤ ਨੂੰ ਜਿਹੜੀ ਸੱਟ ਮਾਰੀ ਹੈ, ਕਿਉਂਕਿ ਗੁਜਰਾਤ ਦੇ ਵਿੱਚ ਕਾਂਗਰਸ ਨੂੰ ਸੱਟ ਮਾਰੀ ਇਸ ਨੇ, ਹਰਿਆਣਾ ਵਿੱਚ ਕਾਂਗਰਸ ਨੂੰ ਸੱਟ ਮਾਰੀ ਇਸ ਨੇ ਅਤੇ ਹੋਰ ਵੀ ਕਈ ਥਾਵਾਂ 'ਤੇ ਜਿੱਥੇ ਜਿੱਥੇ ਉਮੀਦਵਾਰ ਇਸ ਨੇ ਖੜ੍ਹੇ ਕੀਤੇ ਉੱਥੇ ਕਾਂਗਰਸ ਦੀ ਹਾਰ ਹੁੰਦੀ ਰਹੀ।
ਕਾਂਗਰਸ ਨੇ ਵੀ ਹਾਰ ਕੇ ਹੁਣ ਇਹ ਸੋਚਿਆ ਕਿ ਅਸੀਂ ਕੋਈ ਐਨ ਜੀ ਓ ਤਾਂ ਚਲਾ ਨਹੀਂ ਰਹੇ, ਅਸੀਂ ਵੀ ਸ਼ਾਸਨ ਕਰਨ ਆਏ ਹਾਂ, ਸਿਆਸਤ ਕਰਨ ਆਏ ਹਾਂ ਤੇ ਸਿਆਸਤ ਦੇ ਵਿੱਚ ਵੀ ਜਿੱਤਣ ਲਈ ਆਏ ਹਾਂ, ਤੇ ਉਹਨਾਂ ਨੇ ਵੀ ਇਸ ਨੂੰ ਇੱਕ ਤਕੜਾ ਮੁਕਾਬਲਾ ਦਿੱਤਾ ਹੈ ਦਿੱਲੀ ਵਿੱਚ। ਹੁਣ ਆਪਾਂ ਦਿੱਲੀ ਦੀ ਗੱਲ ਕਰ ਲਈਏ ਕਿ ਦੇਖੋ ਤੁਸੀਂ, ਉੱਥੇ ਜਿਹੜਾ ਇਹਨਾਂ ਦੋਹਾਂ ਦਾ ਕਲੇਸ਼ ਸੀਗਾ, ਉਸ ਕਲੇਸ਼ ਨੇ ਇਸ ਦੀ ਸਰਕਾਰ ਦੀ ਜਿਹੜੀ ਹੈ ਉਸ ਦੀ ਜਾਨ ਲੈ ਲਈ, ਯਾਨੀ ਕਿ ਇਹ ਸੱਤਾ ਤੋਂ ਬਾਹਰ ਹੋ ਗਏ। ਸੋ ਦੋਸਤੋ, ਮੈਨੂੰ ਇੱਕ ਮੁਹਾਵਰਾ ਯਾਦ ਆ ਰਿਹਾ ਹੈ ਕਿ ਘਰ 'ਚ ਕਲੇਸ਼ ਘਰ 'ਚ ਕਲੇਸ਼ ਵਸੇ, ਘੜਿਓਂ ਪਾਣੀ ਨਸੇ। ਹੁਣ ਇਹ ਮੁਹਾਵਰਾ ਬਹੁਤ ਪੁਰਾਣਾ ਹੈ ਤੇ ਪਿੰਡਾਂ ਵਿੱਚ ਆਮ ਬੋਲਿਆ ਜਾਂਦਾ ਹੈ। ਉਹ ਇਸ ਕਰਕੇ ਕਿ ਘੜਾ ਤੇ ਜਿਹੜਾ ਪਾਣੀ ਹੈ, ਇਹ ਖੁਸ਼ਹਾਲੀ ਹੈ ਤੇ ਕਲੇਸ਼ ਜਿਹੜਾ ਹੈ ਉਹ ਉਸ ਨੂੰ ਖਤਮ ਕਰਨ ਵਾਲਾ ਹੈ। ਸੋ ਇਹ ਜਿਹੜਾ ਕਲੇਸ਼ ਹੈ, ਜੇ ਇਹ ਘਰ ਵਿੱਚ ਆ ਜਾਂਦਾ ਹੈ ਤਾਂ ਘਰ ਤਬਾਹ ਹੋ ਜਾਂਦੇ ਨੇ, ਜੇ ਇਹ ਸਮਾਜ ਵਿੱਚ ਆ ਜਾਂਦਾ ਹੈ ਸਮਾਜ ਤਬਾਹ ਹੋ ਜਾਂਦੇ ਨੇ, ਜੇ ਪਾਰਟੀਆਂ ਵਿੱਚ ਆ ਜੇ ਤੇ ਪਾਰਟੀਆਂ ਨੇ ਤਬਾਹ ਤਾਂ ਹੋਣਾ ਹੀ ਹੋਣਾ ਹੈ। ਉਸ ਦਾ ਸਿੱਟਾ ਜਿਹੜਾ ਸਾਨੂੰ ਦਿੱਲੀ ਦੇ ਵਿੱਚ ਨਜ਼ਰ ਆਇਆ ਹੈ। ਸੋ ਮੈਂ ਇਹ ਸਮਝਦਾ ਕਿ ਇਸ ਵੇਲੇ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਉਹ ਕਲੇਸ਼ ਦਾ ਹੈ, ਕਿ ਜਿਹੜਾ ਇੰਡੀਆ ਗਠਬੰਧਨ ਦੇ ਵਿੱਚ ਕਲੇਸ਼ ਚੱਲ ਰਿਹਾ ਹੈ, ਇਸ ਨੇ ਹੋਰ ਕਿੰਨਾ ਨੁਕਸਾਨ ਕਰਨਾ ਹੈ ਤੇ ਕਿੰਨੇ ਹੋਰ ਸੂਬਿਆਂ ਵਿੱਚ ਕੁਰਬਾਨੀ ਦੇਣੀ ਹੈ, ਇਹ ਅਜੇ ਕੁਝ ਵੀ ਜਿਹੜਾ ਉਸ ਬਾਰੇ ਕਿਹਾ ਨਹੀਂ ਜਾ ਸਕਦਾ। ਹੁਣ ਤਾਂ ਜਿਹੜੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਵੀ ਬਹੁਤ ਜ਼ੋਰਦਾਰ ਸ਼ਬਦਾਂ ਵਿੱਚ ਕਿਹਾ ਹੈ ਕਿ ਲੜੋ, ਹੋਰ ਲੜੋ ਤੇ ਆਪਸ ਵਿੱਚ ਲੜ ਲੜ ਕੇ ਮਰ ਜਾਓ। ਪਰ ਉਹਨਾਂ ਨੇ ਇਹ ਗੱਲ ਜਿਹੜੀ ਹੈ ਉਹ ਆਪਣੇ ਸੂਬੇ ਵਿੱਚ ਨਹੀਂ ਦੇਖੀ ਕਿ ਅਸੀਂ ਕਿੰਨਾ ਕੁ ਮਾਣ ਜਿਹੜੀਆਂ ਦੂਸਰੇ ਸਾਡੇ ਗੁੱਟ ਨੇ ਇੰਡੀਆ ਗਠਬੰਧਨ ਦੇ, ਉਹਨਾਂ ਨੂੰ ਦੇ ਰਹੇ ਹਾਂ, ਕਿਉਂਕਿ ਉਸਨੇ ਆਪਣੀ ਸਰਕਾਰ ਦੇ ਵਿੱਚ ਅਜੇ ਤੱਕ ਕੋਈ ਵੀ ਮੰਤਰੀ ਜਿਹੜਾ ਉਹ ਕਾਂਗਰਸ ਦਾ ਸ਼ਾਮਲ ਨਹੀਂ ਕੀਤਾ। ਸੋ ਦੋਸਤੋ, ਇਹ ਇਹ ਜ਼ਰੂਰੀ ਹੈ ਕਿ ਜੇ ਤੁਸੀਂ ਕਿਸੇ ਕੋਲੋਂ ਆਪਣਾ ਮਾਣ ਲੈਣਾ ਚਾਹੁੰਦੇ ਹੋ, ਸਨਮਾਨ ਲੈਣਾ ਚਾਹੁੰਦੇ ਹੋ, ਤਾਂ ਤੁਹਾਨੂੰ ਵੀ ਓਨਾ ਹੀ ਸਨਮਾਨ ਕਰਨਾ ਪਵੇਗਾ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਗਰ ਰਾਸ਼ਟਰੀ ਪੱਧਰ ਤੇ ਇਸ ਵੇਲੇ ਵੀ ਕੋਈ ਭਾਰਤੀ ਜਨਤਾ ਪਾਰਟੀ ਦਾ ਆਲਟਰਨੇਟਿਵ ਹੈ, ਕੋਈ ਉਸ ਦਾ ਵਿਕਲਪ ਹੈ, ਤਾਂ ਉਹ ਕਾਂਗਰਸ ਹੀ ਹੋ ਸਕਦੀ ਹੈ, ਕਿਉਂਕਿ ਕਾਂਗਰਸ ਸਾਰੇ ਦੇਸ਼ ਵਿੱਚ ਅਜੇ ਵਿੱਚ ਹੀ ਅਜੇ ਵੀ ਜਾਰੀ ਹੈ ਤੇ ਉਸ ਦੇ ਜਿਹੜੇ ਕਾਰਜਕਰਤਾ ਨੇ ਅਜੇ ਵੀ ਉਹਦੇ ਨਾਲ ਚੱਲ ਰਹੇ ਨੇ। ਹੁਣ ਦੋਸਤੋ, ਗੱਲ ਕਰ ਰਹੀ ਹੈ, ਜੇ ਆਪਾਂ ਗੱਲ ਕਰੀਏ ਪ੍ਰਤੀਸ਼ਤ ਦੀ, ਤੇ ਪ੍ਰਤੀਸ਼ਤ ਤਾਂ ਸਿਰਫ ਦੋ ਪ੍ਰਤੀਸ਼ਤ ਹੀ ਘੱਟ ਜਿਹੜਾ ਵੋਟਾਂ ਮਿਲੀਆਂ ਨੇ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ, ਤੇ ਇਹ ਕੋਈ ਬਹੁਤ ਵੱਡਾ ਵੱਡੀ ਉਸ ਨੂੰ ਹਾਰ ਜਿਹੜੀ ਹੈ ਉਹ ਨਹੀਂ ਮੰਨਿਆ ਜਾ ਸਕਦਾ। ਪਰ ਹਾਰ ਤਾਂ ਹਾਰ ਹੁੰਦੀ ਹੈ, ਜਦੋਂ ਸੱਤਾ ਤੋਂ ਬਾਹਰ ਆਉਂਦੇ ਹਾਂ ਤਾਂ ਉਸ ਹਾਰ ਦਾ ਪਤਾ ਲੱਗਦਾ ਹੈ।
ਫਿਰ ਵੀ ਇਹ ਹਾਰ ਜਿਹੜੀ ਹੈ ਇਹ ਕਾਫੀ ਹੱਦ ਤੱਕ ਜਿਹੜੀ ਹੈ ਇਹ ਰੁਕ ਸਕਦੀ ਸੀ ਜੇ ਇਹ ਕਲੇਸ਼ ਨਾ ਹੁੰਦਾ, ਇਕੱਠੇ ਰਹਿੰਦੇ। ਅਜੇ ਵੀ ਮੌਕਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਇਸ ਤੋਂ ਕੁਛ ਸਬਕ ਸਿੱਖਣ ਤਾਂ ਇਹ ਜਿਹੜਾ ਇਹ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਸ ਤੋਂ ਲਾਭ ਵੀ ਮਿਲ ਸਕਦਾ ਹੈ। ਬਾਕੀ ਗੱਲ ਰਹੀ ਹੁਣ ਬਿਹਾਰ ਦੀ ਤੇ ਪੰਜਾਬ ਦੀ। ਦੇਖੋ, ਦਿੱਲੀ ਦੇ ਵਿੱਚ ਜਿਹੜਾ ਰਿਉੜੀ ਕਲਚਰ ਸੀਗਾ ਕਿ ਜਿਹੜਾ ਇੱਕ ਲੰਮੀ ਲਿਸਟ ਸੀ ਜਿਹੜੀ ਉਹ ਕੇਜਰੀਵਾਲ ਨੇ ਜਾਰੀ ਕੀਤੀ ਕਿ ਉਹ ਕਿਹੜੀਆਂ-ਕਿਹੜੀਆਂ ਸਹੂਲਤਾਂ ਜਿਹੜੀਆਂ ਉਹ ਦਿੱਲੀ ਵਾਲਿਆਂ ਨੂੰ ਦੇਵੇਗਾ। ਉਸਨੇ ਔਰਤਾਂ ਨੂੰ ਪੈਸੇ ਦੇਣ ਤੋਂ ਇਲਾਵਾ, ਪੜ੍ਹਾਈ ਔਰ ਹਸਪਤਾਲ ਤੋਂ ਇਲਾਵਾ ਸ਼ਾਇਦ ਹੀ ਕੋਈ ਐਸਾ ਸੈਗਮੈਂਟ ਛੱਡਿਆ ਸੀ ਜਿਸ ਦੇ ਲਈ ਉਸਨੇ ਸਹੂਲਤਾਂ ਦਾ ਐਲਾਨ ਨਹੀਂ ਸੀ ਕੀਤਾ। ਹੁਣ ਉਸ ਤੋਂ ਵੱਧ ਕੇ ਭਾਰਤੀ ਜਨਤਾ ਪਾਰਟੀ ਆਪਣੀਆਂ ਜਿਹੜੀਆਂ ਸਹੂਲਤਾਂ ਸੀ ਉਹ ਲੈ ਆਈ ਔਰ ਬਹੁਤ ਚੰਗੇ ਵਕਤ 'ਤੇ ਉਸਨੇ ਦੋ ਐਸੇ ਐਲਾਨ ਕੀਤੇ ਜਿਸ ਨੇ ਜਿਹੜੀ ਇਲੈਕਸ਼ਨ ਦੀ ਬਾਜੀ ਸੀ ਉਹ ਪਲਟ ਦਿੱਤੀ। ਉਹ ਐਲਾਨ ਸੀਗੇ, ਇੱਕ ਅੱਠਵੇਂ ਪੇ ਕਮਿਸ਼ਨ ਦਾ ਗਠਨ ਔਰ ਦੂਜਾ ਸੀ ਕਿ ਆਮਦਨ ਕਰ ਵਿੱਚ ਬਾਰਾਂ ਲੱਖ ਦੀ ਛੋਟ। ਹੁਣ ਇਹ ਠੀਕ ਹੈ ਕਿ ਇਹ ਜਿਹੜਾ ਇਹ ਟੈਂਪਰੇਰੀ ਸੀ, ਕਿਉਂਕਿ ਇਹ ਜਿਹੜੇ ਦੋਨੋਂ ਮੁੱਦੇ ਨੇ ਇਹ ਦਿੱਲੀ ਵਿੱਚ ਹੀ ਜ਼ਿਆਦਾ ਚੱਲ ਸਕਦੇ ਨੇ, ਸ਼ਾਇਦ ਪੂਰੇ ਦੇਸ਼ ਵਿੱਚ ਨਾ ਚੱਲਣ। ਪਰ ਮੈਂ ਆਉਣ ਵਾਲੇ ਸਮੇਂ ਵਿੱਚ ਵੇਖ ਰਿਹਾ ਕਿ ਸ਼ਾਇਦ ਉਹ ਇਹੋ ਜਿਹੀਆਂ ਜਿਹੜੀਆਂ ਫੈਸਿਲਿਟੀਜ਼ ਆ, ਸ਼ਾਇਦ ਇਹੋ ਜਿਹੀਆਂ ਜਿਹੜੀਆਂ ਸਹੂਲਤਾਂ ਹੈ ਉਹ ਬਿਹਾਰ ਵਿੱਚ ਵੀ ਐਲਾਨਣਗੇ। ਬਿਹਾਰ ਤੋਂ ਬਾਅਦ ਅਗਲੀਆਂ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਆਉਣੀਆਂ ਨੇ ਉਹਦੇ ਵਿੱਚ ਵੀ ਐਲਾਨਣਗੇ। ਜੇ ਪੰਜਾਬ ਵਿੱਚ ਅਜੇ ਵੀ ਆਮ ਆਦਮੀ ਪਾਰਟੀ ਨੇ ਆਪਣੀਆਂ ਐਲਾਨੀਆਂ ਹੋਈਆਂ ਜਿਹੜੀਆਂ ਗਰੰਟੀਆਂ ਨੇ ਉਹ ਪੂਰੀਆਂ ਨਾ ਕੀਤੀਆਂ ਤਾਂ ਉਹਨਾਂ ਦਾ ਹਸ਼ਰ ਜਿਹੜਾ ਹੈ ਉਹ ਕੀ ਹੋ ਸਕਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਦੋਸਤੋ, ਜਿਹੜੀ ਕੇਜਰੀਵਾਲ ਦੀ ਹਾਰ ਹੈ ਇਸ ਨੂੰ ਆਪਾਂ ਕੇਜਰੀਵਾਲ ਦੀ ਹਾਰ ਨਾ ਲੈ ਕੇ ਇੱਕ ਸਿਆਸਤ ਲਈ ਬਹੁਤ ਵੱਡਾ ਜਿਹੜਾ ਪਰਿਵਰਤਨ ਦਾ ਬਿੰਦੂ ਹੈ ਉਹ ਕਹਿ ਸਕਦੇ ਹਾਂ। ਕੇਜਰੀਵਾਲ ਦੀ ਹਾਰ ਦਾ ਇੱਕ ਹੋਰ ਜਿਹੜਾ ਐਂਗਲ ਹੈ ਉਹ ਹੈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਨੂੰ ਨਵੀਂ ਦਿੱਲੀ ਦੇ ਵਿੱਚ ਸਤਾਈ ਸਾਲ ਬਾਅਦ ਸੱਤਾ ਪ੍ਰਾਪਤ ਹੋਈ ਹੈ। ਉਹ ਬਹੁਤ ਖੁਸ਼ ਨੇ। ਹਾਲਾਂਕਿ ਇਹ ਜਿਹੜਾ ਤਾਜ ਹੈ ਇਹ ਕੰਡਿਆਂ ਦਾ ਤਾਜ ਹੈ, ਕਿਉਂਕਿ ਜੋ ਕੁਛ ਉਸਨੇ ਕਿਹਾ ਹੈ ਉਸ ਨੂੰ ਪੂਰਾ ਕਰਨਾ ਬਹੁਤ ਵੱਡਾ ਕੰਮ ਹੈ। ਪਰ ਮੈਂ ਉਮੀਦ ਕਰਦਾ ਕਿ ਉਹ ਆਪਣੇ ਕੀਤੇ ਹੋਏ ਵਾਅਦੇ ਜਿਹੜੇ ਆ ਉਹ ਪੂਰੇ ਕਰਨਗੇ ਤੇ ਤੇ ਭਾਰਤੀ ਜਨਤਾ ਪਾਰਟੀ ਨੂੰ ਮੈਂ ਇਸ ਲਈ ਵਧਾਈ ਵੀ ਦਿੰਦਾ ਹਾਂ। ਇੱਕ ਗੱਲ ਹੋਰ ਮੈਂ ਭਾਰਤੀ ਜਨਤਾ ਪਾਰਟੀ ਦੇ ਸੰਦਰਭ ਵਿੱਚ ਹੀ ਕਹਿਣੀ ਚਾਹੁੰਦਾ ਕਿ ਦੇਖੋ, ਉਹਨਾਂ ਦਾ ਇੱਕ ਚੀਜ਼ ਹੋਰ ਹੈ ਕਿ ਜਿਹੜਾ ਪਾਰਟੀ ਦਾ ਅਨੁਸ਼ਾਸਨ ਹੈ ਉਹ ਕਮਾਲ ਦਾ ਹੈ।
ਜਿਉਂ ਹੀ ਪ੍ਰਧਾਨ ਮੰਤਰੀ ਕੋਈ ਆਈਡੀਆ ਦਿੰਦੇ ਨੇ, ਕੋਈ ਵਿਚਾਰ ਦਿੰਦੇ ਨੇ, ਕੋਈ ਬਿਆਨ ਛੱਡਦੇ ਨੇ, ਜਦ ਵੀ ਕੋਈ ਅਮਿਤ ਸ਼ਾਹ ਗ੍ਰਹਿ ਮੰਤਰੀ ਆਪਣਾ ਵਿਚਾਰ ਛੱਡਦੇ ਨੇ, ਤਾਂ ਉਹ ਸਾਰੇ ਸੂਬਿਆਂ ਦੇ ਮੁੱਖ ਮੰਤਰੀ, ਸਾਰੇ ਉਹਨਾਂ ਦੇ ਨੇਤਾ ਉਸ ਲਾਈਨ ਤੋਂ ਬਾਹਰ ਨਹੀਂ ਜਾਂਦੇ। ਉਹ ਕਿਉਂ ਨਹੀਂ ਜਾਂਦੇ? ਇਸ ਦੇ ਦੋ ਕਾਰਨ ਨੇ। ਇੱਕ ਤਾਂ ਅਨੁਸ਼ਾਸਨ ਹੈ ਔਰ ਦੂਸਰਾ ਇਹ ਜਿਹੜਾ ਇਕੱਠ ਰਹਿਣਾ, ਇਕੱਠੇ ਰਹਿਣਾ ਔਰ ਇੱਕੋ ਜਗ੍ਹਾ ਤੇ ਇਕੱਠੇ ਹੋ ਕੇ ਕੰਮ ਕਰਨਾ, ਇਹ ਜਿਹੜਾ ਹੈ ਇਹ ਜ਼ਰੂਰ ਕਿਸੇ ਵੀ ਪਾਰਟੀ ਨੂੰ ਇਸ ਦਾ ਜਿਹੜਾ ਲਾਭ ਉਹ ਹੁੰਦਾ ਹੈ ਔਰ ਇਹ ਭਾਰਤੀ ਜਨਤਾ ਪਾਰਟੀ ਇਸ ਦੇ ਲਈ ਜਾਣੀ ਜਾਂਦੀ ਹੈ। ਔਰ ਹੁਣ ਆਪਾਂ ਜੇ ਇਹਨੂੰ ਦੇਖੀਏ, ਕਲੇਸ਼ ਦੇ ਜਿਹੜਾ ਆਪਾਂ ਗੱਲ ਕੀਤੀ ਸੀ ਪੁਆਇੰਟ ਦੀ, ਉਹ ਕਲੇਸ਼ ਜਿਹੜਾ ਹੈ ਉਹ ਜੇ ਆਪਾਂ ਪੰਜਾਬ ਦੇ ਸੰਦਰਭ ਵਿੱਚ ਵੀ ਦੇਖੀਏ ਤੇ ਪੰਜਾਬ ਦੇ ਵਿੱਚ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਕੀ ਕਰ ਰਹੀਆਂ ਨੇ। ਦੇਖੋ, ਕਾਂਗਰਸ ਦੇ ਵਿੱਚ ਵੀ ਧੜੇ ਚੱਲ ਰਹੇ ਨੇ, ਅਕਾਲੀ ਦਲ ਦਾ ਤੇ ਹੁਣ ਗੱਲ ਹੀ ਕੀ ਕਰਨੀ ਹੈ, ਕਿਉਂਕਿ ਅਕਾਲੀ ਦਲ ਤਾਂ ਪਿਛਲੇ ਤਿੰਨ ਸਾਲਾਂ ਵਿੱਚ ਉਹਨਾਂ ਨੂੰ ਆਪਸ ਵਿੱਚ ਲੜਨ ਤੋਂ ਵਿਹਲ ਨਹੀਂ ਮਿਲ ਰਿਹਾ। ਜੇ ਅਜੇ ਵੀ ਉਹ ਕਲੇਸ਼ ਦਾ ਮਤਲਬ ਇਸ ਹਾਰ ਤੋਂ ਨਹੀਂ ਮਤਲਬ ਸਿੱਖਦੇ, ਤਾਂ ਫਿਰ ਰੱਬ ਹੀ ਰਾਖਾ ਹੈ ਕਿ ਆਉਣ ਵਾਲੇ ਪੰਜਾਬ ਜਿਹੜਾ ਸਮਾਂ ਹੈ, ਆਉਣ ਵਾਲਾ ਜਿਹੜਾ ਸਮਾਂ ਹੈ, ਉਸ ਵਿੱਚ ਪੰਜਾਬ ਦੀ ਜਿਹੜੀ ਸਿਆਸੀ ਹਾਲਤ ਹੈ ਉਹ ਕੀ ਹੋਏਗੀ। ਮੈਨੂੰ ਇਉਂ ਲੱਗ ਰਿਹਾ ਹੈ ਕਿ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜੇ ਅਕਾਲੀ ਦਲ ਆਪਣੇ ਆਪ ਨੂੰ ਨਹੀਂ ਸੰਭਲਦਾ ਤਾਂ ਕਾਂਗਰਸ ਦਾ ਮਜ਼ਬੂਤ ਹੋਣਾ ਇਹ ਜਿਹੜਾ ਇਹ ਇਹਨੂੰ ਕੋਈ ਰੋਕ ਨਹੀਂ ਸਕੇਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਤਾਂ ਲਗਾਤਾਰ ਕੋਸ਼ਿਸ਼ਾਂ ਕਰਦੀ ਰਹੀ ਹੈ ਤੇ ਅੱਗੇ ਵੀ ਕਰੇਗੀ। ਔਰ ਜੇ ਉਹ ਉਹਨਾਂ ਸਹੂਲਤਾਂ ਦੇ ਨਾਲ ਜਿਹੜੀਆਂ ਉਹਨਾਂ ਨੇ ਦਿੱਲੀ ਵਿੱਚ ਦਿੱਤੀਆਂ ਨੇ ਪੰਜਾਬ ਵਿੱਚ ਵੀ ਆਉਂਦੀ ਹੈ, ਤਾਂ ਘੱਟ ਤੋਂ ਘੱਟ ਸ਼ਹਿਰਾਂ ਵਿੱਚ ਇਸ ਦਾ ਅਸਰ ਜਿਹੜਾ ਉਹ ਜ਼ਰੂਰ ਹੋ ਸਕਦਾ ਹੈ। ਸੋ ਦੋਸਤੋ, ਗੱਲ ਇਹ ਹੁੰਦੀ ਹੈ ਕਿ ਇਹੋ ਜਿਹੀ ਜਿਹੜੀ ਹਾਰ ਹੁੰਦੀ ਹੈ ਨਾ, ਉਹਨੂੰ ਛੋਟੀ ਮੋਟੀ ਹਾਰ ਕਹਿ ਕੇ ਛੱਡ ਨਹੀਂ ਦੇਣਾ ਚਾਹੀਦਾ। ਔਰ ਦੂਸਰੀ ਗੱਲ ਇਹ ਵੀ ਕਿ ਕੇਜਰੀਵਾਲ ਦੇ ਲਈ ਵੀ ਇਹ ਸਮਾਂ ਐਸਾ ਹੈ ਕਿ ਹੁਣ ਉਸ ਨੂੰ ਇਸ ਹਾਰ ਤੋਂ ਬਾਅਦ ਸਬਕ ਲੈਣਾ ਚਾਹੀਦਾ ਹੈ ਕਿ ਮੈਂ ਘਮੰਡ ਕਿੰਨਾ ਕੁ ਕੀਤਾ, ਮੇਰੇ ਅੰਦਰ ਜਿਹੜਾ ਈਗੋ ਸੀਗੀ ਉਹ ਕਿੰਨੀ ਕੁ ਆ ਗਈ ਸੀ, ਮੈਂ ਆਪਣੇ ਉਹਨਾਂ ਸਾਥੀਆਂ ਨੂੰ ਜਿਹੜੇ ਮੇਰੇ ਨਾਲ ਚੱਲੇ ਸੀ ਕਿਉਂ ਛੱਡ ਦਿੱਤਾ, ਜਾਂ ਮੈਂ ਆਪਣੀ ਪਾਰਟੀ ਨੂੰ ਇਸ ਤਰ੍ਹਾਂ ਵਿਸਤਾਰਤ ਕਰਾਂ ਕਿ ਮੇਰੇ ਤੋਂ ਬਗੈਰ ਵੀ ਜਿਹੜੇ ਆ ਇਹ ਪਾਰਟੀ ਚੱਲ ਸਕੇ। ਸੋ ਦੋਸਤੋ, ਇਸ ਪਾਰਟੀ ਨੂੰ ਹੁਣ ਆਪਣੇ ਅੰਦਰ ਹੋਰ ਝਾਤੀ ਮਾਰਨ ਦੀ ਲੋੜ ਹੈ, ਕਿਉਂਕਿ ਜੇ ਤੁਸੀਂ ਇਹ ਚਾਹੋਗੇ ਕਿ ਉੱਪਰ ਚਾਰ ਜਾਂ ਪੰਜ ਜਾਂ ਦਸ ਬੰਦੇ ਬੈਠ ਕੇ ਪਾਰਟੀ ਚਲਾ ਲੈਣਗੇ ਤਾਂ ਉਹ ਪਾਰਟੀ ਚੱਲਣ ਵਾਲੀ ਨਹੀਂ ਹੈ, ਕਿਉਂਕਿ ਦੁਨੀਆ ਦੇ ਵਿੱਚ ਤਾਂ ਲੋਕ ਬੜੇ ਬੜੇ ਜਿਹੜੇ ਵਿਚਾਰਵਾਨ ਬੈਠੇ ਹੀ ਨੇ, ਤੁਹਾਡੇ ਆਸ-ਪਾਸ ਵੀ ਕਈ ਵਾਰਾਂ ਬੈਠੇ ਹੁੰਦੇ ਨੇ। ਲੋੜ ਹੁੰਦੀ ਹੈ ਉਹਨਾਂ ਨੂੰ ਸਨਮਾਨ ਦੇਣ ਦੀ ਤੇ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਦੀ ਗੱਲਾਂ ਨੂੰ ਸੁਣਨ ਦੀ। ਮੈਨੂੰ ਉਮੀਦ ਹੈ ਕਿ ਕੇਜਰੀਵਾਲ ਹੁਣ ਇਹ ਗੱਲਾਂ ਸੁਣੇਗਾ ਤੇ ਆਪਣੇ ਹੋਏ ਕੀਤੇ ਹੋਏ ਕੰਮ ਤੇ ਜਿਹੜੇ ਉਸਨੇ ਕੀਤੇ ਨੇ ਉਸ ਨੂੰ ਆਪਾਂ ਅਜੇ ਤੱਕ ਨਾ ਤਾਂ ਗੁਨਾਹ ਕਹਿ ਸਕਦੇ ਹਾਂ, ਨਾ ਪਾਪ ਕਹਿ ਸਕਦੇ ਹਾਂ, ਹਾਂ ਕੁਝ ਗਲਤੀਆਂ ਜ਼ਰੂਰ ਕਹਿ ਸਕਦੇ ਹਾਂ, ਉਹਨਾਂ ਤੇ ਉਹ ਵਿਚਾਰ ਜ਼ਰੂਰ ਕਰੇਗਾ। ਦੋਸਤੋ, ਕੇਜਰੀਵਾਲ ਦੀ ਹਾਰ ਦਾ ਇੱਕ ਹੋਰ ਜਿਹੜਾ ਐਂਗਲ ਹੈ ਉਹ ਹੈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਨੂੰ ਨਵੀਂ ਦਿੱਲੀ ਦੇ ਵਿੱਚ ਸਤਾਈ ਸਾਲ ਬਾਅਦ ਸੱਤਾ ਪ੍ਰਾਪਤ ਹੋਈ ਹੈ। ਉਹ ਬਹੁਤ ਖੁਸ਼ ਨੇ। ਹਾਲਾਂਕਿ ਇਹ ਜਿਹੜਾ ਤਾਜ ਹੈ ਇਹ ਕੰਡਿਆਂ ਦਾ ਤਾਜ ਹੈ, ਕਿਉਂਕਿ ਜੋ ਕੁਛ ਉਸਨੇ ਕਿਹਾ ਹੈ ਉਸ ਨੂੰ ਪੂਰਾ ਕਰਨਾ ਬਹੁਤ ਵੱਡਾ ਕੰਮ ਹੈ। ਪਰ ਮੈਂ ਉਮੀਦ ਕਰਦਾ ਕਿ ਉਹ ਆਪਣੇ ਕੀਤੇ ਹੋਏ ਵਾਅਦੇ ਜਿਹੜੇ ਆ ਉਹ ਪੂਰੇ ਕਰਨਗੇ ਤੇ ਭਾਰਤੀ ਜਨਤਾ ਪਾਰਟੀ ਨੂੰ ਮੈਂ ਇਸ ਲਈ ਵਧਾਈ ਵੀ ਦਿੰਦਾ ਹਾਂ। ਇੱਕ ਗੱਲ ਹੋਰ ਮੈਂ ਭਾਰਤੀ ਜਨਤਾ ਪਾਰਟੀ ਦੇ ਸੰਦਰਭ ਵਿੱਚ ਹੀ ਕਹਿਣੀ ਚਾਹੁੰਦਾ ਹਾਂ ਕਿ ਦੇਖੋ, ਉਹਨਾਂ ਦਾ ਇੱਕ ਚੀਜ਼ ਹੋਰ ਹੈ ਕਿ ਜਿਹੜਾ ਪਾਰਟੀ ਦਾ ਅਨੁਸ਼ਾਸਨ ਹੈ ਉਹ ਕਮਾਲ ਦਾ ਹੈ। ਜਿਉਂ ਹੀ ਪ੍ਰਧਾਨ ਮੰਤਰੀ ਕੋਈ ਆਈਡੀਆ ਦਿੰਦੇ ਨੇ, ਕੋਈ ਵਿਚਾਰ ਦਿੰਦੇ ਨੇ, ਕੋਈ ਬਿਆਨ ਛੱਡਦੇ ਨੇ, ਜਦ ਵੀ ਕੋਈ ਅਮਿਤ ਸ਼ਾਹ ਗ੍ਰਹਿ ਮੰਤਰੀ ਆਪਣਾ ਵਿਚਾਰ ਛੱਡਦੇ ਨੇ, ਤਾਂ ਉਹ ਸਾਰੇ ਸੂਬਿਆਂ ਦੇ ਮੁੱਖ ਮੰਤਰੀ, ਸਾਰੇ ਉਹਨਾਂ ਦੇ ਨੇਤਾ ਉਸ ਲਾਈਨ ਤੋਂ ਬਾਹਰ ਨਹੀਂ ਜਾਂਦੇ। ਉਹ ਕਿਉਂ ਨਹੀਂ ਜਾਂਦੇ? ਇਸ ਦੇ ਦੋ ਕਾਰਨ ਨੇ। ਇੱਕ ਤਾਂ ਅਨੁਸ਼ਾਸਨ ਹੈ ਔਰ ਦੂਸਰਾ ਇਹ ਜਿਹੜਾ ਇਕੱਠ ਰਹਿਣਾ, ਇਕੱਠੇ ਰਹਿਣਾ ਔਰ ਇੱਕੋ ਜਗ੍ਹਾ ਤੇ ਇਕੱਠੇ ਹੋ ਕੇ ਕੰਮ ਕਰਨਾ, ਇਹ ਜਿਹੜਾ ਹੈ ਇਹ ਜ਼ਰੂਰ ਕਿਸੇ ਵੀ ਪਾਰਟੀ ਨੂੰ ਇਸ ਦਾ ਜਿਹੜਾ ਲਾਭ ਉਹ ਹੁੰਦਾ ਹੈ ਔਰ ਇਹ ਭਾਰਤੀ ਜਨਤਾ ਪਾਰਟੀ ਇਸ ਦੇ ਲਈ ਜਾਣੀ ਜਾਂਦੀ ਹੈ। ਮੈਨੂੰ ਇਉਂ ਲੱਗ ਰਿਹਾ ਹੈ ਕਿ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜੇ ਅਕਾਲੀ ਦਲ ਆਪਣੇ ਆਪ ਨੂੰ ਨਹੀਂ ਸੰਭਲਦਾ ਤਾਂ ਕਾਂਗਰਸ ਦਾ ਮਜ਼ਬੂਤ ਹੋਣਾ ਇਹ ਜਿਹੜਾ ਇਹ ਇਹਨੂੰ ਕੋਈ ਰੋਕ ਨਹੀਂ ਸਕੇਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਤਾਂ ਲਗਾਤਾਰ ਕੋਸ਼ਿਸ਼ਾਂ ਕਰਦੀ ਰਹੀ ਹੈ ਤੇ ਅੱਗੇ ਵੀ ਕਰੇਗੀ। ਔਰ ਜੇ ਉਹ ਉਹਨਾਂ ਸਹੂਲਤਾਂ ਦੇ ਨਾਲ ਜਿਹੜੀਆਂ ਉਹਨਾਂ ਨੇ ਦਿੱਲੀ ਵਿੱਚ ਦਿੱਤੀਆਂ ਨੇ ਪੰਜਾਬ ਵਿੱਚ ਵੀ ਆਉਂਦੀ ਹੈ, ਤਾਂ ਘੱਟ ਤੋਂ ਘੱਟ ਸ਼ਹਿਰਾਂ ਵਿੱਚ ਇਸ ਦਾ ਅਸਰ ਜਿਹੜਾ ਉਹ ਜ਼ਰੂਰ ਹੋ ਸਕਦਾ ਹੈ। ਸੋ ਮੈਂ ਇਸ ਦੇ ਨਾਲ ਹੀ ਇਹ ਪੋਡਕਾਸਟ ਜਿਹੜਾ ਹੈ ਉਹ ਖਤਮ ਕਰਨ ਦੀ ਇਜਾਜ਼ਤ ਚਾਹੁੰਦਾ। ਸਤਿ ਸ਼੍ਰੀ ਅਕਾਲ।